उन्होंने थोड़े दिन पहले ये।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਵਾਜ਼ ਦੀ ਪੁਸ਼ਟੀ ਕਰ ਦਿਓ, ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਸਾਥੀਓ, ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਜੇ ਆਵਾਜ਼ ਪਹੁੰਚ ਰਹੀ ਹੈ ਤਾਂ ਮੈਨੂੰ ਇਸ ਗੱਲ ਦੀ ਪੁਸ਼ਟੀ ਕਰ ਦਿਓ। ਮੈਂ ਇੱਕ ਮਿੰਟ ਦੇ ਵਿੱਚ ਥੋੜ੍ਹਾ ਜਿਹਾ ਸ਼ੇਅਰ ਕਰ ਲਾਂ ਇਹਨੂੰ, ਤੇ ਤੁਹਾਨੂੰ ਵੀ ਬੇਨਤੀ ਹੈ, ਅੱਜ ਤੁਹਾਨੂੰ ਅਜਿਹੀ ਡੂੰਘਾਈ ਦੇ ਵਿੱਚ ਜਾਣਕਾਰੀ ਦੇਵਾਂਗੇ ਜਿਹੜੀ ਆਮ ਤੌਰ ਤੇ ਇੱਥੇ ਨਹੀਂ ਕੋਈ ਵੀ ਸਾਂਝੀ ਕਰਦਾ। ਤੇ ਸਾਰੇ ਸਾਥੀਆਂ ਨੂੰ ਜੋ ਜੁੜ ਗਏ ਨਾਲ ਬੇਨਤੀ ਹੈ ਕਿ ਤੁਸੀਂ ਇਹਨੂੰ ਆਪਣੇ ਆਪਣੇ ਜਿੱਥੇ ਵੀ ਤੁਹਾਡਾ ਸੰਪਰਕ ਹੈਗਾ ਸ਼ੇਅਰ ਕਰ ਦਿਓ। ਤੁਹਾਡੇ ਨਾਲ ਇੱਕ ਡੂੰਘਾਈ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਸਾਥੀਓ, ਆਵਾਜ਼ ਮੇਰੀ ਤੁਹਾਡੇ ਤੱਕ ਪਹੁੰਚ ਰਹੀ ਹੈ? ਜਿਹੜੇ ਸਾਥੀ ਜੁੜ ਗਏ ਨੇ, ਮੇਰੀ ਪੁਸ਼ਟੀ ਕਰ ਦਿਓ ਆਵਾਜ਼ ਦੀ, ਆਵਾਜ਼ ਪਹੁੰਚ ਰਹੀ ਹੈ? ਠੀਕ ਹੈ। ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ। ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋ ਰਹੇ ਹਾਂ। ਕਾਫੀ ਦਿਨ ਬੀਤ ਗਏ ਸੀ, ਧਰਨੇ ਤੇ ਗਏ ਸੀਗੇ, ਕੰਮ ਤਾਂ ਤੁਹਾਡਾ, ਮੈਨੂੰ ਜਾਣਾ ਪੈਂਦਾ। ਜਦੋਂ ਸਾਡੇ ਪਰਿਵਾਰ ਦੇ ਜਦੋਂ ਨਹੀਂ ਜਾਂਦੇ ਕਈ ਸਾਥੀ, ਤਾਂ ਫਿਰ ਮੈਨੂੰ ਉਸ ਜਾਣਾ ਪਿਆ। ਦੋ ਦਿਨ ਲੱਗੇ ਆ, ਵਧੀਆ ਰਿਹਾ। ਨਿਕਲਿਆ ਕਰੋ ਧਰਨਿਆਂ 'ਚ, ਧਰਨਿਆਂ ਲਈ ਹੁਣ ਨੇੜੇ ਹੀ ਹੋ ਸਕਦਾ। ਅੱਗੋਂ ਸਰਕਾਰ ਨੂੰ ਫਿਰ ਗੱਲ ਸੁਣਨੀ ਪੈਂਦੀ ਤੁਹਾਡੀ ਜੇ ਨਿਕਲਦੇ ਹੋ ਤਾਂ। ਚਲੋ ਇਹ ਗੱਲ ਹੋ ਗਈ। ਇੱਕ ਆਪਣੇ ਬੈਚ ਮੈਂ ਹਜ਼ਰਤ ਇਬਰਾਹਿਮ ਬਾਰੇ ਤੁਹਾਨੂੰ ਇਸਲਾਮ ਦੇ ਮੁੱਢ ਬਾਰੇ, ਇਸਲਾਮ ਯਹੂਦੀ ਤੇ ਈਸਾਈਆਂ ਦੇ ਮੁੱਢ ਬਾਰੇ ਜਾਣਕਾਰੀ ਦੇਵਾਂਗਾ। ਮੈਂ ਸਾਮੀ ਧਰਮ ਸਾਮੀ ਧਰਮ ਕਈ ਵਾਰ ਤੁਹਾਨੂੰ ਕਹਿੰਦਾ ਹੁੰਦਾ, ਉਹਦੇ ਬਾਰੇ ਡੂੰਘਾਈ ਦੇ ਵਿੱਚ ਸਾਰਾ ਕੁਝ ਦੱਸੂੰਗਾ ਵੀ ਕਿਉਂ ਕਿਹਾ ਜਾਂਦਾ ਹੈ ਤੇ ਕੀ ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ। ਉਸ ਤੋਂ ਪਹਿਲਾਂ ਇੱਕ ਜਾਣਕਾਰੀ ਦੇਣਾ ਚਾਹੁੰਦਾ, ਮਾਸਟਰ ਕੈਡਰ ਦਾ ਇੱਕ ਤਰੀਕ ਨੂੰ, ਦੋ ਤਰੀਕ ਨੂੰ, ਸੋ ਇੱਕ ਤਰੀਕ ਨੂੰ ਐਤਵਾਰ ਹੈ, ਇੱਕ ਨੂੰ ਹੀ ਮੰਨੋ, ਮਾਸਟਰ ਕੈਡਰ ਦਾ, ਲੈਕਚਰਾਰ ਕੈਡਰ ਦਾ ਬਿਲਕੁਲ ਨਵਾਂ ਬੈਚ ਦੋਨੋਂ ਸ਼ੁਰੂ ਹੋ ਰਹੇ ਨੇ ਇੱਕ ਜੂਨ ਤੋਂ।
ਲਗਭਗ ਦੋ ਚਾਰ ਦਿਨਾਂ ਬਾਅਦ ਪੰਜ ਜਾਂ ਛੇ ਤਰੀਕ ਤੋਂ ਜਿਹੜੇ ਸਾਥੀ ਨੈੱਟ ਦੀ ਤਿਆਰੀ ਮੈਥੋਂ ਨਹੀਂ ਕਰ ਸਕੇ ਕਿਸੇ ਕਾਰਨਾਂ ਕਰਕੇ, ਉਹਨਾਂ ਲਈ ਇੱਕ ਕ੍ਰੈਸ਼ ਕੋਰਸ ਤੇ ਇੱਕ ਪ੍ਰੀਖਿਆ ਲੜੀ, ਜਿਹਨੂੰ ਆਪਾਂ ਟੈਸਟ ਸੀਰੀਜ਼ ਕਹਿ ਦਿੰਦੇ ਹਾਂ, ਉਹ ਸ਼ੁਰੂ ਹੋਣ ਜਾ ਰਹੀ ਹੈ। ਜਿਹੜੇ ਸਾਥੀ ਆਪ ਤਿਆਰੀ ਕੀਤੀ ਹੈ ਜਾਂ ਕਿਤੇ ਹੋਰ ਕੀਤੀ ਹੈ, ਜੇ ਸੈਟੀਸਫਾਈ ਨਹੀਂ ਗੇ ਪੂਰੇ ਪੂਰੀ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ ਵੀ ਨਹੀਂ ਤਿਆਰ ਹੈਗੇ, ਤਾਂ ਉਹ ਜੁੜ ਸਕਦੇ ਨੇ। ਥੋੜ੍ਹੀ ਜਿਹੀ ਮਾਮੂਲੀ ਜਿਹੀ ਫੀਸ ਹੈ, ਦੋਨਾਂ ਦੀ ਅਲੱਗ-ਅਲੱਗ ਵੀ ਹੈਗੀ ਹੈ, ਜੇ ਦੋਨੋਂ ਲੈਣੇ ਤਾਂ ਹੋਰ ਘੱਟ ਜੂਗੀ। ਅਤੇ ਲਗਭਗ ਵੀਹ ਦਿਨ ਜਮਾਤਾਂ ਚੱਲਣਗੀਆਂ ਲਗਾਤਾਰ। ਇਹ ਵੀਹ ਦਿਨਾਂ ਦੇ ਵਿੱਚ ਤੁਹਾਨੂੰ ਹਜ਼ਾਰ ਤੋਂ ਪੰਦਰਾਂ ਸੌ ਸਵਾਲ ਹੋਣਗੇ ਤੇ ਸਾਰੇ ਹੀ ਵਿਸ਼ੇ ਤੁਹਾਨੂੰ ਡੂੰਘਾਈ ਨਾਲ, ਮਤਲਬ ਇੱਕ ਵਿਸ਼ੇ ਦੇ ਤੁਹਾਨੂੰ ਸੌ ਸੌ ਸਵਾਲ ਕਰਵਾ ਕੇ ਮੌਖਿਕ ਦੇ ਰੂਪ ਦੇ ਵਿੱਚ ਤੇ ਲਿਖਤ ਦੇ ਰੂਪ ਦੇ ਵਿੱਚ ਤੁਹਾਨੂੰ ਮਤਲਬ ਲਗਭਗ ਤੁਹਾਡਾ ਸਾਰਾ ਕਵਰ ਹੋ ਜਾਊਗਾ। ਠੀਕ ਹੈ ਜੀ। ਇਹ ਸਾਥੀ ਜੁੜ ਸਕਦੇ ਨੇ। ਯੂ ਜੀ ਸੀ ਨੈੱਟ ਦਾ ਕ੍ਰੈਸ਼ ਕੋਰਸ ਤੇ ਪ੍ਰੀਖਿਆ ਲੜੀ ਟੈਸਟ ਸੀਰੀਜ਼, ਮਤਲਬ ਲੈਕਚਰਰ ਕੈਡਰ ਤੇ ਮਾਸਟਰ ਕੈਡਰ, ਇੱਕ ਨਵਾਂ ਬੈਚ, ਬਿਲਕੁਲ ਨਵੀਆਂ ਜਮਾਤਾਂ ਮੁੱਢ ਤੋਂ ਸ਼ੁਰੂ ਹੋਣਗੀਆਂ ਇੱਕ ਜੂਨ ਤੋਂ। ਇਹ ਕੁਝ ਜਾਣਕਾਰੀ ਸੀਗੀ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਨਹੀਂ ਜੀ ਸਿੱਖਿਆ ਜੀ, ਨਹੀਂ ਨਹੀਂ, ਪਹਿਲਾ ਪੇਪਰ ਨਹੀਂ ਆਉਂਦਾ ਮੈਨੂੰ, ਸਿਰਫ ਪੰਜਾਬੀ ਆਉਂਦੀ। ਮੈਂ ਤੁਹਾਨੂੰ ਸਪਸ਼ਟ ਜੀ ਤੌਰ ਤੇ ਬਹੁਤ ਵਾਰ ਕਿਹਾ ਵੀ ਮੈਨੂੰ ਜਿਹੜਾ ਵਿਸ਼ਾ ਆਉਂਦਾ ਮੈਂ ਉਹੀ ਪੜ੍ਹਾਉਣਾ, ਮੈਂ ਸਹਾਇਕ ਵੀ ਨਹੀਂ ਲਿਆ ਹੋਇਆ। ਮੈਨੂੰ ਐਂ ਲੱਗਦਾ ਵੀ ਆਪਣੇ ਆਪ ਤੇ ਭਰੋਸਾ ਕਰ ਸਕਦੇ ਹਾਂ, ਕੋਈ ਕਿਵੇਂ ਕਰਾਵੇ ਕੱਲ੍ਹ ਨੂੰ ਤੁਸੀਂ ਮੈਨੂੰ ਕਹਿਣਾ ਹਾਂਜੀ ਸਰ ਸਹੀ ਨਹੀਂ ਹੋਇਆ, ਇਹ ਨਹੀਂ ਹੋਇਆ। ਇਸ ਕਰਕੇ ਜਦੋਂ ਤੱਕ ਮੈਨੂੰ ਕੋਈ ਪੂਰਾ ਡੂੰਘਾਈ 'ਚ ਜਾਂ ਇਮਾਨਦਾਰੀ ਨਾਲ ਕਰਾਉਣ ਵਾਲਾ ਨਹੀਂ ਮਿਲਦਾ, ਉਦੋਂ ਤੱਕ ਕੋਈ ਹੋਰ ਵਿਸ਼ਾ ਮੈਂ ਨਹੀਂ ਸ਼ੁਰੂ ਕਰੂੰਗਾ। ਹਾਂ, ਜਿੱਦਣ ਕੋਈ ਮੈਨੂੰ ਮੇਰੇ ਵਰਗੇ ਲੱਗਾ ਵੀ ਇਮਾਨਦਾਰੀ ਨਾਲ ਡੂੰਘਾਈ ਨਾਲ ਸਾਰੀ ਕਰਵਾ ਰਿਹਾ, ਉੱਦੇ ਮੈਂ ਹੋਰ ਵਿਸ਼ੇ ਸ਼ੁਰੂ ਕਰ ਦੂੰਗਾ। ਇਸ ਵਕਤ ਸਿਰਫ ਪੰਜਾਬੀ, ਪੰਜਾਬੀ ਦਾ ਵੀ ਪੂਰਾ ਨਹੀਂ ਲਿਆ ਜਾਂਦਾ, ਮੇਰੇ ਕੋਲ ਚਾਰ ਪੰਜ ਬੈਚ ਚੱਲਦੇ ਅਲੱਗ-ਅਲੱਗ, ਸੋ ਮੈਂ ਤਾਂ ਇੰਨੇ ਹੀ ਬਹੁਤ ਔਖੇ ਲਾਉਣਾ, ਤਾਂ ਹੀ ਮੈਂ ਤੁਹਾਡੇ ਕੋਲੇ ਤੋਂ ਬਹੁਤ ਦਿਨਾਂ ਬਾਅਦ ਆਉਣਾ। ਮਾਸਟਰ ਕੈਡਰ ਹੋਰ ਵਿਸ਼ਿਆਂ ਦਾ ਹੋ ਸਕਦਾ ਜੀ, ਪੰਜਾਬੀ ਦਾ ਨਹੀਂ ਹੋਊਗਾ, ਹੋਰ ਵਿਸ਼ਿਆਂ ਦਾ ਹੋ ਸਕਦਾ, ਹੋਰ ਵਿਸ਼ਿਆਂ ਦਾ ਹੋ ਸਕਦਾ। ਚਲੋ ਆਪਾਂ ਹੁਣ ਕਈ ਵਾਰ ਸ਼ਾਇਦ ਤੁਹਾਨੂੰ ਵੀ ਗੱਲ ਕੀਤੀ ਹੋਵੇ ਮੈਂ, ਜਾਂ ਸ਼ਾਇਦ ਨਾ ਕੀਤੀ ਹੋਵੇ, ਕਲਾਸਾਂ 'ਚ ਤਾਂ ਜਮਾਤਾਂ 'ਚ ਆਮ ਹੁੰਦੀ ਹੈ। ਹਜ਼ ਮਤਲਬ ਈਸਾਈ ਮਤ, ਯਹੂਦੀ ਮਤ ਤੇ ਇਸਲਾਮ, ਇਹ ਤਿੰਨਾਂ ਦਾ ਮੁੱਢ ਇੱਕ ਹੈ। ਉਹ ਤੁਹਾਨੂੰ ਮੈਂ ਸਾਰੀ ਉੱਪਰੋਂ ਲੈ ਕੇ ਹੇਠਾਂ ਤੱਕ ਸਾਰੀ ਦੱਸੂੰਗਾ ਵੀ ਕਿਵੇਂ ਕਿਵੇਂ ਹੋਇਆ, ਹੋਇਆ ਕੀ। ਜੁੜੇ ਰਹੋ, ਦਸ ਮਿੰਟ ਲੱਗਣਗੇ ਵੱਧ ਤੋਂ ਵੱਧ, ਤੇ ਇਹਨੂੰ ਸ਼ੇਅਰ ਕਰਿਓ ਆਪਣੇ ਸਾਥੀਆਂ ਤੱਕ, ਸਾਰਿਆਂ ਤੱਕ, ਜਿਹੜੇ ਤੁਹਾਨੂੰ ਲੱਗਦਾ ਵੀ ਤੁਹਾਡੇ ਸ਼ੁਭ ਚਿੰਤਕ ਨੇ ਜਾਂ ਤੁਸੀਂ ਉਹਨਾਂ ਦੇ ਸ਼ੁਭ ਚਿੰਤਕ ਹੋ, ਤਾਂ ਉਹਨਾਂ ਤੱਕ ਜਾਣਕਾਰੀ ਜ਼ਰੂਰ ਪਹੁੰਚਾਇਓ। ਪੇਪਰ ਦੇ ਵਿੱਚ ਵੀ ਬਹੁਤ ਜ਼ਰੂਰੀ ਹੈ, ਆਮ ਜਾਣਕਾਰੀ ਲਈ ਵੀ ਬਹੁਤ ਜ਼ਰੂਰੀ ਹੈ। ਸ਼ੁਰੂ ਕਰਦੇ ਹਾਂ। ਇਹਦਾ ਕਲਮ ਦਾ ਰੰਗ ਤੁਹਾਨੂੰ ਦਿਸ ਨਹੀਂ ਰਿਹਾ ਹੋਣਾ।
ਚਲੋ ਇਉਂ ਕਰਦੇ ਹਾਂ, ਆਪਾਂ ਉਂਗਲ ਨਾਲ ਚਲਾਉਂਦੇ ਹਾਂ ਕੰਮ। ਪਹਿਲਾ ਨਾਮ ਆਉਂਦਾ ਹਜ਼ਰਤ ਨੂਹ। ਹਜ਼ਰਤ ਨੂਹ ਇਹ ਇਸਲਾਮ, ਯਹੂਦੀ ਤੇ ਈਸਾਈ ਮਤ, ਬਿਲਕੁਲ ਜਿਹੜੀ ਆਪਾਂ ਕਹਿੰਦੇ ਪਹਿਲੀ ਜੜ ਹੈ, ਇਹਨਾਂ ਦੀ ਪੀੜ੍ਹੀ ਦੇ ਵਿੱਚੋਂ ਗਾਂਹ ਤੁਹਾਨੂੰ ਮਿਲਦੇ ਆ ਹਜ਼ਰਤ ਨੂਹ। ਦੁਬਾਰਾ ਲਿਖ ਦਿੰਦੇ ਆ, ਬੋਰਡ ਭਰ ਜੂਗਾ ਨਹੀਂ ਤਾਂ। ਇਹਨਾਂ ਦੀ ਪੀੜ੍ਹੀ ਦੇ ਵਿੱਚੋਂ ਹਜ਼ਰਤ ਇਬਰਾਹਿਮ ਆਉਂਦੇ ਆ। ਹਜ਼ਰਤ ਇਬਰਾਹਿਮ, ਹੁਣ ਇਹ ਹਜ਼ਰਤ ਇਬਰਾਹਿਮ ਨੇ ਜੋ ਜੜ ਹੈ ਯਹੂਦੀਆਂ ਦੀ, ਇਸਲਾਮ ਦੀ ਤੇ ਈਸਾਈਆਂ ਦੀ, ਇੱਥੋਂ ਗਾਂਹ ਵੇਖੋ ਕੀ ਹੁੰਦਾ। ਇਹਨਾਂ ਦਾ ਪਹਿਲਾ ਵਿਆਹ ਹੁੰਦਾ ਬੀਬੀ ਸਾਇਰਾ ਨਾਲ। ਸਾਇਰਾ, ਬੀਬੀ ਸਾਇਰਾ ਨਾਲ ਵਿਆਹ ਹੁੰਦਾ। ਬੀਬੀ ਸਾਇਰਾ ਦੇ ਘਰ ਕੋਈ ਔਲਾਦ ਨਹੀਂ ਹੁੰਦੀ, ਜਿਸ ਕਾਰਨ ਹਜ਼ਰਤ ਇਬਰਾਹਿਮ ਤੇ ਸਾਇਰਾ ਦੋਹਾਂ ਦੀ ਰਜ਼ਾਮੰਦੀ ਨਾਲ ਹਜ਼ਰਤ ਇਬਰਾਹਿਮ ਸਾਹਿਬ ਇੱਕ ਵਿਆਹ ਹੋਰ ਕਰਾਉਂਦੇ ਆ। ਉਹ ਹੁੰਦਾ ਬੀਬੀ ਹਾਜ਼ਰਾ। ਬੀਬੀ ਹਾਜ਼ਰਾ, ਠੀਕ ਹੈ। ਉਹਨਾਂ ਤੋਂ ਇੱਕ ਔਲਾਦ ਪੈਦਾ ਹੋ ਜਾਂਦੀ ਹੈ, ਹਜ਼ਰਤ ਇਸਮਾਇਲ। ਹਜ਼ਰਤ ਇਸਮਾਇਲ ਜਦੋਂ ਉਧਰ ਕੋਈ ਔਲਾਦ ਹੋ ਜਾਂਦੀ ਤੇ ਬਾਅਦ ਚ ਕੀ ਹੁੰਦਾ ਵੀ ਇੱਧਰ ਵੀ ਕੋਈ ਕੁਦਰਤ ਦੀ ਮਿਹਰ ਹੁੰਦੀ ਹੈ, ਇੱਧਰ ਵੀ ਔਲਾਦ ਹੋ ਜਾਂਦੀ ਹੈ, ਜਿਹਦਾ ਨਾਮ ਹੁੰਦਾ ਹਜ਼ਰਤ ਇਸਹਾਕ। ਹਜ਼ਰਤ ਇਸਹਾਕ, ਠੀਕ ਹੈ। ਪਹਿਲਾਂ ਉਧਰ ਜਦੋਂ ਬਾਅਦ ਚ ਇੱਧਰ ਵੀ ਬੱਚਾ ਹੋ ਜਾਂਦਾ ਹਜ਼ਰਤ ਇਸਹਾਕ। ਇਸਮਾਇਲ ਜੋ ਸੀ ਇਹ ਕੁਰੈਸ਼ੀ ਸਨ, ਕੁਰੈਸ਼ ਹਾਜ਼ਰਾ ਜੀ ਇਹ ਕੁਰੈਸ਼ ਸਨ, ਕੁਰੈਸ਼। ਇਹਨਾਂ ਦੇ ਵਿੱਚੋਂ ਹੀ ਗਾਂਹ ਜਾ ਕੇ ਹਜ਼ਰਤ ਮੁਹੰਮਦ ਸਾਹਿਬ ਦਾ ਜਨਮ ਹੋ ਜਾਂਦਾ, ਹਜ਼ਰਤ ਮੁਹੰਮਦ।
ਹਜ਼ਰਤ ਮੁਹੰਮਦ ਬਾਰੇ ਆਪਾਂ ਜਾਣਦੇ ਹਾਂ ਜੋ ਇਸਲਾਮ ਦੇ ਖੁਦਾ, ਨਬੀ, ਪੈਗੰਬਰ ਸਭ ਕੁਝ ਕਿਹਾ ਜਾਂਦਾ। ਇਹਨਾਂ ਨੇ ਹੀ ਯਹੂਦੀਆਂ ਤੋਂ ਜਦੋਂ ਮੱਕੇ ਦੇ ਵਿੱਚ ਤਿੰਨ ਸੌ ਸੱਠ ਮੂਰਤੀਆਂ ਤੋੜਦੇ ਨੇ ਤੇ ਪਖੰਡਾਂ ਦਾ ਵਿਰੋਧ ਕਰਦੇ ਨੇ ਤੇ ਆਪਣੇ ਆਪ ਨੂੰ ਇਹਨਾਂ ਤੋਂ ਅਲੱਗ ਕਰਦੇ ਨੇ, ਮਦੀਨੇ ਆ ਜਾਂਦੇ ਆ, ਉਦੋਂ ਹਜ਼ਰਤ ਮੁਹੰਮਦ ਸਾਹਿਬ ਤੋਂ ਇਸਲਾਮ ਦਾ ਮੁੱਢ ਮੰਨਿਆ ਜਾਂਦਾ ਹੈ, ਕਿਉਂਕਿ ਪਹਿਲਾਂ ਇਕੱਠੇ ਸੀਗੇ। ਇੱਥੋਂ ਇਸਹਾਕ ਤੋਂ ਦੋ ਧਰਮ ਪੈਦਾ ਹੁੰਦੇ ਨੇ, ਯਹੂਦੀ ਮੂਸਾ ਦੇ ਰੂਪ ਦੇ ਵਿੱਚ ਤੇ ਈਸਾਈ ਯਿਸੂ ਦੇ ਰੂਪ ਦੇ ਵਿੱਚ। ਠੀਕ ਹੈ, ਦੁਬਾਰਾ ਫਿਰ ਸੁਣੋ। ਹਜ਼ਰਤ ਨੂਹ ਦੀ ਪੀੜ੍ਹੀ ਦੇ ਵਿੱਚੋਂ ਹਜ਼ਰਤ ਇਬਰਾਹਿਮ ਦਾ ਜਨਮ ਹੁੰਦਾ। ਇਬਰਾਹਿਮ ਜੀ ਦਾ ਪਹਿਲਾ ਵਿਆਹ ਹੁੰਦਾ ਬੀਬੀ ਸਾਇਰਾ ਨਾਲ। ਸਾਇਰਾ ਦੇ ਘਰ ਕੋਈ ਔਲਾਦ ਨਹੀਂ ਹੁੰਦੀ ਤੇ ਇਹਨਾਂ ਦੋਹਾਂ ਦੀ ਰਜ਼ਾਮੰਦੀ ਦੇ ਨਾਲ ਬੀਬੀ ਹਾਜ਼ਰਾ ਨਾਲ ਵਿਆਹ ਕਰਾਇਆ ਜਾਂਦਾ। ਬੀਬੀ ਹਾਜ਼ਰਾ ਦੇ ਘਰ ਇੱਕ ਔਲਾਦ ਹੁੰਦੀ ਹੈ ਜੋ ਕਿ ਕੁਰੈਸ਼ ਕਹਾਏ, ਹਜ਼ਰਤ ਇਸਮਾਇਲ। ਹਜ਼ਰਤ ਇਸਮਾਇਲ ਦੀ ਪੀੜ੍ਹੀ ਦੇ ਵਿੱਚੋਂ ਅਗਾਂਹ ਹਜ਼ਰਤ ਮੁਹੰਮਦ ਸਾਹਿਬ ਪੈਦਾ ਹੁੰਦੇ ਨੇ। ਜਦੋਂ ਇਸਮਾਇਲ ਦਾ ਜਨਮ ਹੋ ਜਾਂਦਾ ਤਾਂ ਉੱਧਰ ਵੀ ਕੁਦਰਤ ਦੀ ਕਿਰਪਾ ਹੁੰਦੀ ਹੈ ਤੇ ਸਾਇਰਾ ਜੀ ਦੇ ਘਰ ਵੀ ਇੱਕ ਔਲਾਦ ਪੈਦਾ ਹੁੰਦੀ ਹੈ ਜਿਹਦਾ ਨਾਮ ਹੁੰਦਾ ਹਜ਼ਰਤ ਇਸਹਾਕ। ਉਹਦੇ ਚੋਂ ਮੂਸਾ, ਹਜ਼ਰਤ ਮੂਸਾ ਤੇ ਹਜ਼ਰਤ ਈਸਾ ਇਹ ਦੋਨੋਂ ਪੈਦਾ ਹੁੰਦੇ, ਜਿਹਦੇ ਚ ਈਸਾਈ ਧਰਮ ਬਣ ਜਾਂਦਾ ਤੇ ਤੇ ਯਹੂਦੀ ਬਣ ਜਾਂਦਾ। ਤੇ ਇੱਥੇ ਇੱਥੇ ਜਾ ਕੇ ਤੋੜ ਵਿਛੋੜਾ ਹੁੰਦਾ ਜਦੋਂ ਜਦੋਂ ਮੁਹੰਮਦ ਸਾਹਿਬ ਛੇ ਸੌ ਬਾਈ ਦੇ ਹਿਜਰੀ ਕਰਦੇ, ਹਿਜਰਤ ਕਰਦੇ ਆ, ਇੱਕ ਇੱਕ ਇਤਿਹਾਸਕ ਘਟਨਾ ਹੈ। ਉਸ ਤੇ ਵਕਤ ਉਹ ਹਜ਼ਰਤ ਆਪਣੇ ਮੁਹੰਮਦ ਸਾਹਿਬ ਯਹੂਦੀਆਂ ਤੇ ਈਸਾਈਆਂ ਨਾਲੋਂ ਪੱਕੇ ਤੌਰ ਤੇ ਆਪਣੇ ਧਰਮ ਨੂੰ ਅਲੱਗ ਕਰ ਲੈਂਦੇ ਆ, ਕਿਉਂਕਿ ਉਹ ਪਖੰਡ ਹੋ ਰਿਹਾ ਹੁੰਦਾ, ਕਿਉਂਕਿ ਇਹਨਾਂ ਦਾ ਮੁੱਢ ਸਾਰਿਆਂ ਦਾ ਮੱਕਾ ਹੀ ਮੰਨੋ। ਉਸ ਤੋਂ ਬਾਅਦ ਮਦੀਨੇ ਆ ਜਾਂਦੇ ਆ, ਮਦੀਨੇ ਟਿਕਾਣਾ ਬਣਾਉਂਦੇ ਆ। ਭਾਵੇਂ ਅੱਜ ਮੱਕਾ ਮਦੀਨਾ ਕਿਹਾ ਜਾਂਦਾ, ਪਰ ਮੁਹੰਮਦ ਸਾਹਿਬ ਨੇ ਆਪਣਾ ਟਿਕਾਣਾ ਹੁਦੈਬੀਆ ਸੰਧੀ ਕਰਕੇ ਪੱਕੇ ਤੌਰ ਤੇ ਮੱਕੇ ਤੋਂ ਆਪਦਾ ਹੱਕ ਛੱਡਤਾ ਸੀ ਤੇ ਤੇ ਮਦੀਨੇ ਪਹੁੰਚ ਗਏ ਸੀਗੇ। ਉੱਥੇ ਉਹਨਾਂ ਨੇ ਬਣਾਇਆ ਜਿਹੜਾ ਆਪਣੇ ਕਿਬਲਾ ਬਣਾਇਆ, ਜਿੱਥੇ ਉਹਨੂੰ ਮੂੰਹ ਕਰਕੇ ਉਹਦੇ ਵੱਲ ਉਹ ਨਮਾਜ਼ ਪੜ੍ਹਦੇ ਆ, ਕਿਬਲਾ ਕਹਿੰਦੇ ਆ। ਜੋ ਤੁਸੀਂ ਦੇਖਦੇ ਹੋ ਨਾ ਟੈਂਟ ਦੀ ਸ਼ਕਲ ਦੇ ਵਿੱਚ ਹੁੰਦਾ, ਉਹ ਇਸਲਾਮ ਦੇ ਵਿੱਚ ਕਿਬਲਾ ਹੁੰਦਾ, ਉਹਦੇ ਵੱਲ ਉਹ ਮੂੰਹ ਕਰਕੇ ਹਮੇਸ਼ਾ ਨਮਾਜ਼ ਪੜ੍ਹਦੇ, ਜਿੱਥੇ ਵੀ ਬੈਠੇ ਹੋਣ ਉਹ ਉੱਧਰ ਮੂੰਹ ਕਰਦੇ ਆ ਹਮੇਸ਼ਾ। ਸੋ ਤੁਹਾਨੂੰ ਸਮਝ ਆ ਗਈ ਹੋਣੀ ਹੈ। ਮੁੱਢ ਹਜ਼ਰਤ ਇਬਰਾਹਿਮ ਨੂੰ ਮੰਨਦੇ, ਵੈਸੇ ਇਹਨਾਂ ਨੂੰ ਮੰਨਦੇ ਆ, ਕਿਉਂਕਿ ਹਜ਼ਰਤ ਨੂਹ ਦੀ ਜਿਹੜੀ ਪੀੜ੍ਹੀ ਹੈ ਉਹ ਹੋਰ ਵੀ ਹੈਗੀਆਂ ਨੇ ਕਾਫੀ। ਆਪਾਂ ਸਿਰਫ ਉਸੇ ਗੱਲ ਤੇ ਆਉਣਾ ਸੀਗਾ ਵੀ ਵੈਸੇ ਜੇ ਦੋ ਤਿੰਨਾਂ ਧਰਮਾਂ ਦਾ ਸਾਮੀ ਧਰਮ, ਹੁਣ ਇਹਨਾਂ ਤਿੰਨਾਂ ਧਰਮਾਂ ਨੂੰ ਯਹੂਦੀ, ਈਸਾਈ ਤੇ ਅ ਯਹੂਦੀ, ਈਸਾਈ ਤੇ ਇਸਲਾਮ, ਤਿੰਨਾਂ ਧਰਮਾਂ ਦੇ ਮੇਲ ਨੂੰ ਕੀ ਕਹਿੰਦੇ ਆ? ਸਾਮੀ ਧਰਮ।
ਸਾਮੀ। ਤੇ ਸਾਮੀ ਧਰਮ ਦਾ ਮੋਢੀ ਕੌਣ ਹੋ ਗਿਆ ਜੀ? ਹਜ਼ਰਤ ਇਬਰਾਹਿਮ। ਠੀਕ ਹੈ ਜੀ। ਕਿਸੇ ਨੂੰ ਕੋਈ ਅਸਪਸ਼ਟਤਾ ਹੈਗੀ ਹੈ, ਕੋਈ ਦੁਚਿੱਤੀ ਹੈਗੀ ਹੈ ਤਾਂ ਪੁੱਛ ਸਕਦਾ। ਕਿਸੇ ਸਾਥੀ ਨੂੰ ਕੋਈ ਦੁਚਿੱਤੀ ਹੈਗੀ ਹੈ ਕਿਸੇ ਤਰ੍ਹਾਂ ਦੀ ਤਾਂ ਪੁੱਛ ਸਕਦਾ। ਸਾਮੀ ਧਰਮ ਦਾ ਮੋਢੀ ਹੈ ਹਜ਼ਰਤ ਇਬਰਾਹਿਮ। ਜੇ ਤਿੰਨਾਂ ਧਰਮਾਂ ਦਾ ਮੋਢੀ ਵੀ ਕਹਿ ਲਈਏ ਤਾਂ ਹਜ਼ਰਤ ਇਬਰਾਹਿਮ ਜੀ ਬਣਨਗੇ। ਉਹਨਾਂ ਦੀਆਂ ਦੋ ਸ਼ਾਦੀਆਂ ਹੋਈਆਂ ਸੀ, ਜ਼ਾਹਿਰਾ ਤੇ ਸਾਇਰਾ ਤੇ ਜ਼ਾਹਿਰਾ। ਠੀਕ ਹੈ, ਇੱਕ ਬਣਿਆ ਪਿਆ ਪੂਰਾ ਗ੍ਰਾਫ, ਤੁਹਾਨੂੰ ਸਮਝ ਆ ਜਾਊਗੀ। ਸੋ ਇਹ ਇਸਲਾਮ ਦਾ ਮੁੱਢ ਜਾਂ ਤਿੰਨੇ ਧਰਮਾਂ ਦਾ ਇੱਕੋ ਕਿਉਂ ਕਿਹਾ ਜਾਂਦਾ? ਮੈਂ ਵੀ ਅਕਸਰ ਇੱਥੇ ਕਹਿ ਦਿੰਦਾ ਵੀ ਤਿੰਨੋਂ ਧਰਮਾਂ ਦਾ ਮੁੱਢ ਇੱਕ ਹੈ, ਉਹ ਇਸ ਕਰਕੇ ਜਾਂ ਇਸ ਤਰ੍ਹਾਂ ਹੈ। ਠੀਕ ਹੈ, ਜ਼ਰੂਰ ਤੁਹਾਨੂੰ ਯਾਦ ਰਹਿ ਜਾਊਗਾ। ਇਹ ਸਵਾਲ ਥੋੜਾ ਜਿਹਾ ਔਖਾ ਵੀ ਹੈ ਤੇ ਆਮ ਕਰਕੇ ਸਰਚ ਨਹੀਂ ਕਰਦਾ ਕੋਈ, ਬਸ ਕਹਿ ਦਿੰਦੇ ਆ। ਠੀਕ ਹੈ, ਥੋੜਾ ਜਿਹਾ ਕੀਤਾ ਸਰਚ ਤੁਹਾਡੇ ਲਈ। ਤੇ ਹੁਣ ਇੱਕ ਚੀਜ਼ ਹੋਰ ਦੱਸੂ ਤੁਹਾਨੂੰ ਮੈਂ, ਇਸਲਾਮ ਦੀ ਮਾਨਤਾ ਦੇ ਅਨੁਸਾਰ, ਇਸਲਾਮ ਦੀ ਮਾਨਤਾ ਦੇ ਅਨੁਸਾਰ ਕਹਿੰਦੇ ਵੀ ਜਿਹੜੇ ਪੈਗੰਬਰ ਹੈ, ਆਪਾਂ ਪੈਗੰਬਰ ਕਹਿ ਦਿੰਦੇ ਆ ਮੁਹੰਮਦ ਸਾਹਿਬ ਨੂੰ, ਉਹ ਕਹਿੰਦੇ ਵੀ ਇੱਕ ਲੱਖ ਚੌਵੀ ਹਜ਼ਾਰ ਕੁੱਲ ਪੈਗੰਬਰ ਹੋਏ ਦੁਨੀਆ ਤੇ। ਇਸਲਾਮ ਦੀ ਮਾਨਤਾ ਦੇ ਅਨੁਸਾਰ ਇੱਕ ਲੱਖ ਚੌਵੀ ਹਜ਼ਾਰ ਕਹਿੰਦੇ ਕੁੱਲ ਪੈਗੰਬਰ ਧਰਤੀ ਦੇ ਉੱਤੇ, ਦੁਨੀਆ ਦੇ ਉੱਤੇ ਇੱਕ ਲੱਖ ਚੌਵੀ ਹਜ਼ਾਰ ਕੁੱਲ ਪੈਗੰਬਰ ਹੋਏ ਆ। ਪਰ ਕਹਿੰਦੇ ਵੀ ਉਹਨਾਂ ਦੇ ਜਿਹੜੇ ਕਹਾਏ ਕੌਣ, ਵੀ ਅਸਲ ਪੈਗੰਬਰ ਕੌਣ ਕਹਾਏ? ਇੱਕ ਲੱਖ ਚੌਵੀ ਹਜ਼ਾਰ ਦੇ ਵਿੱਚੋਂ ਜਿਹੜੇ ਖੁਦਾ ਦੇ ਦੋਸਤ, ਖੁਦਾ ਦੇ ਦੋਸਤ ਖਲੀਲੁੱਲਾ ਕਹਿੰਦੇ ਉਹਨੂੰ, ਖਲੀਲ ਉੱਲਾ, ਖੁਦਾ ਦੇ ਦੋਸਤ ਦੋ ਹੀ ਕਹਾਏ ਆ, ਹਜ਼ਰਤ ਇਬਰਾਹਿਮ ਤੇ ਹਜ਼ਰਤ ਮੁਹੰਮਦ। ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਹੈ, ਪਰ ਖੁਦਾ ਦੇ ਦੋਸਤ ਦੋ। ਇਹਨਾਂ ਨੂੰ ਕਹਿੰਦੇ ਆ ਖਲੀਲੁੱਲਾ। ਜਿਹੜੇ ਖੁਦਾ ਦੇ ਦੋਸਤ ਹੁੰਦੇ ਉਹਨਾਂ ਨੂੰ ਕਹਿੰਦੇ ਖਲੀਲੁੱਲਾ ਕਹਿੰਦੇ ਆ ਉਹਨਾਂ ਨੂੰ। ਤੇ ਕੌਣ ਨੇ? ਹਜ਼ਰਤ ਇਬਰਾਹਿਮ ਤੇ ਹਜ਼ਰਤ ਮੁਹੰਮਦ। ਦੋ ਕੌਣ ਨੇ? ਹਾਂ, ਇਬਰਾਹਿਮ, ਮੁਹੰਮਦ ਹਜ਼ਰਤ।
ਠੀਕ ਹੈ ਜੀ। ਇਸਲਾਮ ਦੀ ਮਾਨਤਾ ਦੇ ਅਨੁਸਾਰ ਦੁਨੀਆ ਦੇ ਵਿੱਚ ਕੁੱਲ ਧਰਤੀ ਤੇ ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਹੋਏ ਆ, ਜਿਨ੍ਹਾਂ ਵਿੱਚੋਂ ਜਿਹੜੇ ਖੁਦਾ ਦੇ ਦੋਸਤ, ਜਿਨ੍ਹਾਂ ਨੂੰ ਖਲੀਲੁੱਲਾ ਕਿਹਾ ਜਾਂਦਾ, ਉਹ ਦੋ ਹੀ ਨੇ। ਕੌਣ ਨੇ? ਹਜ਼ਰਤ ਮੁਹੰਮਦ ਤੇ ਹਜ਼ਰਤ ਇਬਰਾਹਿਮ। ਤੋ ਇਹ ਥੋੜ੍ਹੀ ਜਿਹੀ ਡੂੰਘੀ ਜਾਣਕਾਰੀ ਮੈਨੂੰ ਲੱਗਿਆ ਵੀ ਮੈਂ ਕੱਢੀ ਸੀਗੀ ਤੇ ਤੁਹਾਡੇ ਨਾਲ ਸਾਂਝੀ ਕਰੂੰਗਾ। ਕਾਫੀ ਦਿਨ ਦੀ ਪਈ ਸੀ, ਵਕਤ ਨਹੀਂ ਮਿਲ ਰਿਹਾ ਸੀਗਾ। ਤੇ ਸੋ ਇੰਨੀਆਂ ਕੁ ਬੇਨਤੀਆਂ ਨੇ। ਇੱਕ ਇਹ ਕੋ ਮੇਰੀ ਇਹ ਹੁੰਦੇ ਕਦੇ ਵੀ ਇਕੱਲੀ ਮੈਂ ਜਮਾਤਾਂ ਦੀ ਜਾਣਕਾਰੀ ਐਂ ਲੱਗਦਾ ਵੀ ਫਿਰ ਤਾਂ ਸਿਰਫ ਨਿਰਾ ਨਿਰਾ ਵਪਾਰ ਹੋ ਗਿਆ, ਵੀ ਥੋੜ੍ਹਾ ਬਹੁਤ ਤੁਹਾਡੇ ਲਈ ਵੀ ਕੁਛ ਹੋਵੇ, ਕੋਈ ਦੋ ਸਵਾਲ ਹੋਣ ਸ਼ਾਇਦ ਆ ਜਾਣ ਇਹਦੇ ਵਿੱਚੋਂ ਤੇ ਤੁਹਾਡਾ ਵੀ ਫਾਇਦਾ ਹੋ ਜਾਏ। ਬਾਕੀ ਜਮਾਤਾਂ ਲਗਾਤਾਰ ਦੱਸ ਰਿਹਾ ਤੁਹਾਨੂੰ ਮੈਂ, ਮਾਸਟਰ ਕੈਡਰ, ਲੈਕਚਰ ਕੈਡਰ ਦੋਨੋਂ ਨਵੇਂ ਬੈਚ ਸ਼ੁਰੂ ਹੋ ਰਹੇ ਨੇ। ਜਿਹੜੇ ਸਾਥੀ ਨੈੱਟ ਦੀ ਕੋਚਿੰਗ you ਜੀ ਸੀ ਦੇ ਨੈੱਟ ਦੀ ਨਹੀਂ ਲੈ ਸਕੇ, ਉਹ ਸਾਥੀਆਂ ਲਈ ਇੱਕ ਕ੍ਰੈਸ਼ ਕੋਰਸ ਹੈਗਾ, ਵੀਹ ਪੱਚੀ ਦਿਨ ਦਾ ਕ੍ਰੈਸ਼ ਕੋਰਸ ਹੈ ਤੇ ਇੱਕ ਪ੍ਰੀਖਿਆ ਲੜੀ ਵੀ ਹੈ, ਟੈਸਟ ਸੀਰੀਜ਼ ਜਿਹਨੂੰ ਕਹਿੰਦੇ ਆ। ਦੋਵਾਂ ਦੀ ਅਲੱਗ-ਅਲੱਗ ਫੀਸ ਵੀ ਹੈਗੀ ਹੈ, ਦੋਵਾਂ ਲਵੋਂ ਇਕੱਠੀਆਂ ਤਾਂ ਤੁਹਾਡੇ ਲਈ ਬਿਲਕੁਲ ਘੱਟ ਫੀਸ ਹੈ। ਉਹ ਲਗਭਗ ਇੱਕ ਹਫ਼ਤੇ ਬਾਅਦ ਸ਼ੁਰੂ ਹੋ ਜਾਣੀ ਹੈ। ਮੈਂ ਦੋ ਤਿੰਨ ਦਿਨਾਂ ਬਾਅਦ ਉਹ ਤਰੀਕ ਤੁਹਾਨੂੰ ਦੱਸ ਦੂੰਗਾ, ਪਰ ਇੱਕ ਤਰੀਕ ਮਾਸਟਰ ਕੈਡਰ ਤੇ ਲੈਕਚਰ ਕੈਡਰ ਦੇ ਬੈਚ ਸ਼ੁਰੂਆਤ ਹੋ ਰਹੀ ਹੈ, ਉਹ ਨਿਸ਼ਚਿਤ ਹੈ ਇੱਕ ਜੂਨ। ਤੇ ਜਿਹੜੀ ਹੈਗਾ ਕ੍ਰੈਸ਼ ਕੋਰਸ ਜਿਹਨੂੰ ਕਹਿੰਦੇ ਅੰਗਰੇਜ਼ੀ ਦੇ ਵਿੱਚ ਤੇ ਟੈਸਟ ਸੀਰੀਜ਼, ਉਹ ਦੋ ਤਿੰਨ ਦਿਨਾਂ ਬਾਅਦ ਹੋ ਜੂ। ਸੋ ਤੁਹਾਡੇ ਤੇ ਮਾਣ ਹੈ ਵੀ ਤੁਸੀਂ ਇਹਨੂੰ ਸਾਂਝਾ ਕਰਦੇ ਹੋਗੇ ਅਗਾਂਹ। ਉਮੀਦ ਕਰਦਾ ਤੁਸੀਂ ਤੁਹਾਨੂੰ ਇਹ ਕੋਸ਼ਿਸ਼ ਪਸੰਦ ਵੀ ਆਈ ਹੋਊਗੀ ਤੇ ਤੁਸੀਂ ਇਸ ਜਾਣਕਾਰੀ ਨੂੰ ਅੱਗੇ ਵੀ ਸਾਂਝਾ ਕਰੋਗੇ। ਇੰਨੀਆਂ ਕੁ ਬੇਨਤੀਆਂ ਨਾਲ ਇਜਾਜ਼ਤ ਚਾਹੁੰਦਾ। ਕਲਾਸਾਂ ਮੇਰੀਆਂ ਲੱਗਣ ਵਾਲੀਆਂ ਨੇ ਕਾਫੀ। ਅਸੀਂ ਜਿਵੇਂ ਲੈਕਚਰਾਰ ਦਾ ਅਸੀਂ ਹੁਣ ਨਵਾਂ ਬੈਚ ਸ਼ੁਰੂ ਹੋ ਰਿਹਾ, ਤੇ ਪਰ ਜਿਹੜਾ ਹਫਤਾ ਪਹਿਲਾਂ ਅਸੀਂ ਲੰਘ ਰਿਹਾ, ਪਹਿਲਾ ਹਫਤਾ ਪੂਰਾ ਅਸੀਂ ਅਭਿਆਸ ਕਰ ਰਹੇ ਹਾਂ ਪੁਰਾਣਾ ਆਧੁਨਿਕ ਕਾਲ ਦਾ ਸਾਰਾ। ਕੱਲ੍ਹ ਵੀ ਚੱਲਿਆ ਸੀਗਾ ਨਾਵਲ ਦਾ ਆਪਣੇ ਦੂਜਾ ਵਾਰਤਕ, ਅੱਜ ਵੀ ਚੱਲੂਗਾ। ਸੋ ਇਸ ਤਰ੍ਹਾਂ ਕਦੇ ਵੀ ਅਸੀਂ ਜਦੋਂ ਕੋਈ ਸਿਲੇਬਸ ਪੂਰਾ ਹੁੰਦਾ, ਨਵਾਂ ਸ਼ੁਰੂ ਕਰਨਾ ਹੋਵੇ ਤਾਂ ਪਹਿਲਾਂ ਸਾਰੇ ਦਾ ਪਿਛਲਾ ਅਭਿਆਸ ਕਰਦੇ ਹਾਂ। ਸੋ ਇੰਨੀ ਕੁ ਵਕਤ ਹੀ ਹੈਗਾ ਸੀ ਮੇਰੇ ਕੋਲੇ, ਮਾਫ ਕਰਨਾ ਜ਼ਿਆਦਾ ਵਕਤ ਨਹੀਂ ਹੁੰਦਾ, ਕਲਾਸਾਂ ਹੁੰਦੀਆਂ ਨੇ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਅੱਗੇ ਸਾਂਝਾ ਕਰ ਦੇਣਾ। ਸਭ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।